ਕਿ ਅਸੀਂ ਇੱਕ ਇੰਡਸਟਰੀਅਲ ਐਡਵਾਈਜ਼ਰੀ ਕਮਿਸ਼ਨ ਬਣਾ ਰਹੇ ਹਾਂ, ਜਿਹਦੇ ਵਿੱਚ ਹਰ ਫੀਲਡ ਦੇ ਵਿੱਚ ਬੰਦੇ ਚੁਣੇ, ਜਿਵੇਂ 25 25 ਕੁ ਅਸੀਂ ਸੈਕਟਰ ਜਿਹੜੇ ਨੇ, 25 ਜਾਂ 26, ਉਹ ਆਇਡੈਂਟੀਫਾਈ ਕੀਤੇ ਨੇ, ਟੈਕਸਟਾਈਲ ਦੇ, ਰੀਅਲ ਸਟੇਟ ਦੇ, MSME ਦੇ, ਫਾਰਮਾਸਿਊਟੀਕਲ ਦੇ, ਇਸ ਤੋਂ ਇਲਾਵਾ ਚਮੜੇ ਵਾਲਿਆਂ ਦੇ, ਜਿਵੇਂ ਜਲੰਧਰ 'ਚ ਚਮੜੇ ਦੀ ਫੈਕਟਰੀਆਂ ਨੇ, ਐਦਾਂ ਦੇ 26 ਨੇ। ਅਸੀਂ ਉਹਨਾਂ ਨੂੰ ਕਿਹਾ, ਤੁਸੀਂ ਦਿਓ 11 ਬੰਦੇ, ਕਮਿਸ਼ਨ ਤੁਸੀਂ ਬਣਾਓ ਆਪਦਾ ਟੈਕਸਟਾਈਲ ਦਾ, 11 ਬੰਦੇ ਦਿਓ ਤੇ ਤੁਹਾਡਾ ਚੇਅਰਮੈਨ ਦਿਓ ਕਿ ਆਹ ਸਾਡਾ ਚੇਅਰਮੈਨ ਹੋਊਗਾ, ਤੇ ਅਸੀਂ ਉਸ ਚੇਅਰਮੈਨ ਨੂੰ, ਜੋ ਵੀ ਐਡਵਾਈਜ਼ਰੀ ਬੋਰਡ ਦਾ ਕਮਿਸ਼ਨ ਦਾ ਚੇਅਰਮੈਨ ਹੋਊਗਾ, ਅਸੀਂ ਉਹਨੂੰ ਕੈਬਨਿਟ ਦਾ ਰੈਂਕ ਵੀ ਦੇਵਾਂਗੇ ਤਾਂ ਕਿ ਉਹਨੂੰ ਉਹਦੀ ਚੱਲੇ ਅਫਸਰਾਂ ਦੇ ਵਿੱਚ ਕੋਈ ਗੱਲ ਚੇਂਜ ਕਰਾਉਣੀ ਹੈ। ਤੇ ਨਾਲ ਜੇ ਟੈਕਸਟਾਈਲ ਦੀ ਪ੍ਰੋਬਲਮ ਹੈ ਇਕੱਲੇ ਦੀ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਨੂੰ ਇਨਵੈਸਟ ਪੰਜਾਬ ਦੇ ਕਿਸੇ ਜਾਂ ਇੰਡਸਟਰੀਅਲ ਜੋ ਪੰਜਾਬ ਸਰਕਾਰ ਦੇ ਇੰਡਸਟਰੀਅਲ ਜਿਹੜੇ ਸੰਮੇਲਨ ਹੁੰਦੇ ਨੇ, ਉਹਦੇ ਚ ਆ ਕੇ ਗੱਲ ਕਰਨੀ ਪਵੇ। ਉਹ ਇਕੱਲੇ ਵੀ ਆ ਸਕਦੇ ਆ, ਉਹ ਦੋ ਬੰਦੇ ਵੀ ਭੇਜ ਸਕਦੇ, ਟੈਕਸਟਾਈਲ ਦੀ ਆਹ ਪ੍ਰੋਬਲਮ ਹੈ ਜੀ, ਤਾਂ ਇਮੀਡੀਏਟਲੀ ਹੱਲ ਕਰਾਂਗੇ।